ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਵੀਰ ਜੀ ਠੀਕ ਠਾਕ ਹੋ? ਅੱਜ ਆਪਾਂ ਮੋਹਲੇ ਕੇ ਲੱਗੀ ਸੇਵਾ। ਪਾਣੀ ਬਹੁਤ ਜ਼ਿਆਦਾ ਸੱਕੀ ਚ ਆ ਗਿਆ ਤੇ ਬਿਜਲੀ ਘਰ ਆਪਣੇ ਨੂੰ ਪਾਣੀ ਲੱਗ ਗਿਆ ਆਣ ਕੇ। ਉਹ ਚੈੱਕ ਕਰੋ, ਆਹ ਸੱਕੀ ਵੇਖੋ ਕਿੱਥੋਂ ਤੱਕ ਆ ਗਈ ਆ। ਤੇ ਬਿਜਲੀ ਘਰ ਦਾ ਆਪਾਂ ਜਿਹੜਾ ਮੇਨ ਕਮਰਾ, ਇਹਨੂੰ ਆਪਾਂ ਬਚਾਉਂਦੇ ਆ, ਕੋਸ਼ਿਸ਼ ਕਰ ਰਹੇ ਆ। ਚਲੋ ਜ਼ਿਆਦਾ ਤਾਂ ਨਹੀਂ, ਚਲ ਥੋੜ੍ਹੀ ਬਹੁਤੀ ਤਾਂ ਕੋਸ਼ਿਸ਼ ਕਰੀਏ। ਆਹ ਅਗਲੇ ਪਿੰਡਾਂ ਦੇ ਵੀਰ ਆਏ ਸਾਰੇ, ਬੱਤੀ ਆਂਹਦੇ ਬੱਤੀ ਨਾ ਬੰਦ ਕਰਿਓ ਪਾਣੀ 'ਚ, ਤੇ ਤੁਸੀਂ, ਅਸੀਂ ਤੋੜੇ ਭਰ ਕੇ ਲਾ ਦਿੰਨੇ ਆ। JCB ਲਿਆਂਦੀ ਆ, ਇਹਦਾ ਵੀਰ ਡਰਾਈਵਰ ਨਹੀਂ ਆਇਆ ਲੱਭਾ, ਤੇ ਆਪ ਹੀ ਮਾੜੀ ਮੋਟੀ ਜਿਹੀ ਚਲਾਈ ਜਾਂਦੇ ਆ। ਤੇ ਆਹ ਹੁਣ ਟਰਾਲੀਆਂ ਭਰਨ ਲੱਗੇ ਆ, ਥੋੜ੍ਹੇ ਜਿਹੇ ਤੋੜੇ ਭਰ ਕੇ ਲਾ ਤੇ ਆ, ਤੇ ਹੁਣ ਆਪਾਂ ਖੜਨ ਲੱਗੇ ਆ ਮਸ਼ੀਨ ਉੱਥੇ। ਤੇ ਬਾਕੀ ਲੱਗੇ। ਹਾਂਜੀ, ਚੱਲੀਏ, ਚੱਲੀਏ, ਭਰੀਏ ਜਾ ਕੇ ਟਰਾਲੀਆਂ, ਤੋੜੇ ਸੁੱਟ ਕੇ ਆਈਏ ਪਹਿਲਾਂ। ਹਾਂ, ਆਹੋ, ਤੇਲ ਪਾ ਲੈਨੇ ਆ, ਸੇਵਾ ਤੇ ਬਥੇਰੇ ਆ ਕਹਿੰਦੇ ਲੋਕੀ। ਚਲੋ, ਬੜੇ ਆ ਬਾਈ, ਡਿੱਗਣੇ, ਕੀ ਫਾਇਦਾ ਤੋੜੇ ਬਾਈ, ਟਰਾਲੀਆਂ ਭਰੀਏ। JCB ਖਲੋਤੀ ਆ, JCB ਖਲੋਤੀ ਆ ਤੇ ਵੀਰ ਆਂਹਦੇ ਅਸੀਂ ਕਹੀਆਂ ਨਾਲ ਭਰੀ ਜਾਂਦੇ, ਕੜਾਕੇ ਕੱਢੀ ਜਾਂਦੇ। ਚੈੱਕ ਕਰੋ ਇੱਧਰ, ਤੋੜੇ ਭਰ ਭਰ ਮਸ਼ੀਨ ਦੇ ਲੋਡਰ 'ਚ ਸੁੱਟੀ ਜਾਂਦੇ ਆ। ਤੇ ਇਹਨਾਂ ਨੂੰ ਬਥੇਰਾ ਕਿਹਾ ਵੀ ਉਹ ਟਰਾਲੀ ਵੀ ਖਲੋਤੀ ਆ ਤੇ ਆਪਾਂ ਟਰਾਲੀਆਂ ਨਾਲ ਭਰ ਲਈਏ, ਪਰ ਮੰਨਦੇ ਹੀ ਨਹੀਂ, ਆਂਹਦੇ ਅਸੀਂ ਤੋੜੇ ਉੱਦਾਂ ਹੀ ਭਰੀ ਜਾਣੇ ਆ। ਇਹ ਟਰਾਲੀਆਂ ਨਾਲ ਮਿੱਟੀ ਲਾ ਕੇ ਦਿੱਤੀ ਆ, ਅੱਗੇ ਤੋੜੇ ਸੀ, ਹੁਣ ਟਰਾਲੀਆਂ ਨਾਲ ਪਾਉਂਦੇ ਆ। ਬਿਜਲੀ ਘਰ ਤੇ ਬੰਨ੍ਹਣ ਦੇ ਵੱਟਾਂ ਬਾਬੇ ਦੀ ਕਿਰਪਾ ਨਾਲ।
ਚਾਹ ਵੀ ਚੱਲਣ ਡਈ ਨਾਲ।
ਚਾਹ, ਲੰਗਰ ਸਾਰਾ ਕੁਝ ਚੱਲਿਆ ਆਪਣਾ ਇੱਥੇ ਬਾਬੇ ਦੀ ਕਿਰਪਾ ਨਾਲ, ਪਾਣੀ ਪੂਣੀ, ਚਾਹ। ਬਾਕੀ ਇੱਥੇ ਤੁਹਾਨੂੰ ਵਿਖਾਉਂਦੇ, ਜਿੱਥੇ ਤੋੜੇ ਲਾਉਂਦੇ ਆ। ਪਾਣੀ ਚੜ੍ਹ ਆਇਆ ਬਹੁਤ ਜ਼ਿਆਦਾ, ਬਿਜਲੀ ਘਰ ਦੇ ਅੰਦਰ ਵੜ ਗਿਆ ਪਾਣੀ ਜੀ। ਆਹ ਵੇਖੋ, ਝੋਨੇ ਸਾਰੇ ਡੁੱਬੇ ਪਏ ਪਰੇ ਨੂੰ, ਪਾਣੀ ਪਾਣੀ ਹੋ ਗਿਆ ਆਪਣੇ ਤੇ। ਆਹ ਸਾਰੇ ਮਹਿਕਮਾ ਆਇਆ, ਉਹ ਮਹਿਕਮਾ ਵੀ ਆ ਗਿਆ ਸਾਰਾ। ਵੇਖੋ, ਪਾਣੀ ਪਾਣੀ ਹੋਇਆ ਪਿਆ ਜਿਵੇਂ, ਬਹੁਤ ਜ਼ਿਆਦਾ ਪਾਣੀ ਆ। ਵੇਖੋ, ਉਹ ਝੋਨੇ ਕਿੱਥੋਂ ਤੱਕ ਡੁੱਬੇ ਆ। ਆਹ ਚੈੱਕ ਕਰੋ।
ਓਏ ਆਹ ਵੇਖੋ ਭੈਣ।